ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਇੰਸਟੀਚਿਊਟ ਫਾਰ ਸਟ੍ਰੈਟੇਜਿਕ ਡਾਇਲੋਗ ਦੀ ਸੋਸ਼ਲ ਮੀਡੀਆ ਹੇਟ ਸੰਬੰਧੀ ਰਿਪੋਰਟ, ਸਾਊਥ ਏਸ਼ੀਆਈ ਲੋਕਾਂ ਦੇ ਵਿਰੁੱਧ ਭੱਦੀਆਂ ਪੋਸਟਾਂ ਦੇ ਵਿੱਚ 350% ਵਾਧਾ। ਕੈਨੇਡਾ ਆਉਣ ਵਾਲੇ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ 50% ਘਟੇਗੀ। ਪਹਿਲਾਂ ਤੋਂ ਹੀ ਕੈਨੇਡਾ ਦੇ ਵਿੱਚ ਮੌਜੂਦਾ ਸਟੂਡੈਂਟ ਲੈ ਰਹੇ ਨੇ ਸਟੱਡੀ ਪਰਮਿਟ। ਮੈਟਰੋ ਵੈਂਕੂਵਰ ਦੇ ਵਿੱਚ 40 ਨਵੇਂ ਰੂਟਸ ਨੂੰ ਬੱਸ ਸਰਵਿਸ ਨਾਲ ਜੋੜਿਆ ਜਾਏਗਾ। ਆਬਾਦੀ ਵਾਧੇ ਕਾਰਨ ਟ੍ਰਾਂਜ਼ਿਟ ਸੇਵਾਵਾਂ ਦੀ ਮੰਗ 'ਚ ਵਾਧਾ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। BC ਦੇ ਪਬਲਿਕ ਸੇਫਟੀ ਮਿਨਿਸਟਰ ਗੈਰੀ ਬੈਗ ਜਿਹੜੇ ਨੇ, ਉਹ ਸਾਊਥ ਏਸ਼ੀਅਨ ਬਿਜ਼ਨਸਮੈਨਾਂ ਅਤੇ ਨਿਵਾਸੀਆਂ ਨੂੰ ਨਿਸ਼ਾਨਾ ਬਣਾ ਕੇ ਚੱਲ ਰਹੀ ਜ਼ਬਰਦਸਤੀ ਅਤੇ ਹਿੰਸਾ ਨੂੰ ਹੱਲ ਕਰਨ ਦੇ ਲਈ ਨਵੀਂ ਸੂਬਾਈ ਸਰਕਾਰ ਦੀਆਂ ਯੋਜਨਾਵਾਂ ਦਾ ਐਲਾਨ ਕਰਨਗੇ। ਬੈਗ ਜਿਹੜੇ ਨੇ, ਜੋ ਕਿ ਸੂਬੇ ਦੇ ਸੋਲਿਸਿਟਰ ਜਨਰਲ ਵੀ ਹਨ, ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ ਤੇ ਕਾਰਜਕਾਰੀ ਨਿਰਦੇਸ਼ਕ ਗਿਲੀਅਨ ਮਿਲਮ ਜਿਹੜੇ ਨੇ, ਉਹ ਵੀ ਇਸ ਬਾਰੇ ਦੱਸਣਗੇ। ਔਰ RCMP ਨੇ ਲਾਰੈਂਸ ਬਿਸ਼ਨੋਈ ਗਿਰੋਹ ਨੂੰ ਅਲਬਰਟਾ ਦੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਮੈਂਬਰਾਂ ਦੇ ਵਿਰੁੱਧ ਜ਼ਬਰਦਸਤੀ ਅਤੇ ਹੋਰ ਅਪਰਾਧਾਂ ਦੇ ਨਾਲ ਜੋੜਿਆ ਹੈ ਤੇ ਬ੍ਰਿਟਿਸ਼ ਕੋਲੰਬੀਆ ਵਾਸੀਆਂ ਦੇ ਲਈ ਵੀ ਜਿਹੜੀ ਹੈ ਉਹ ਇਸ ਦੇ ਵਿਰੁੱਧ ਜ਼ਬਰਦਸਤੀ ਤੇ ਹੋਰ ਅਪਰਾਧਾਂ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਤੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਜੋ ਫੀਡਬੈਕ ਕਮਿਊਨਿਟੀ ਤੋਂ ਮਿਲੀ ਹੈ ਤੇ ਪੁਲਿਸ ਫੋਰਸਸ ਦੇ ਵੱਲੋਂ ਜੋ ਜਾਂਚ ਕੀਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਦਮ ਚੁੱਕੇ ਜਾਣਗੇ, ਇਸ ਬਾਰੇ ਜਾਣਕਾਰੀ ਸਭ ਦੇ ਨਾਲ ਸਾਂਝੀ ਕੀਤੀ ਜਾਏਗੀ, ਕਿਉਂਕਿ ਇਹ ਪਿਛਲੇ ਸਮੇਂ ਦੌਰਾਨ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਸ ਕਾਰਨ ਬਿਜ਼ਨਸਮੈਨਾਂ ਦੇ ਵਿੱਚ ਖੌਫ ਹੈ ਤੇ ਉਹ ਸਖਤ ਕਦਮ ਚੁੱਕਣ ਦੀ ਮੰਗ ਕਰ ਰਹੇ ਨੇ। ਬੀਤੇ ਦਿਨ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਵੀ ਫੈਡਰਲ ਸਰਕਾਰ ਨੂੰ ਫਿਰੌਤੀ ਅਤੇ ਧਮਕੀਆਂ ਦੇ ਵਿੱਚ ਸ਼ਾਮਿਲ ਮਾਮਲਿਆਂ ਨੂੰ ਗੰਭੀਰਤਾ ਨਾਲ ਲੈਣ ਦੀ ਗੱਲ ਕਹੀ ਗਈ ਹੈ ਔਰ ਉਹਨਾਂ ਨੂੰ ਅੱਤਵਾਦੀ ਸੰਗਠਨਾਂ ਦੀ ਸੂਚੀ ਦੇ ਵਿੱਚ ਜਿਹੜਾ ਹੈ ਉਹ ਪਾਇਆ ਜਾਵੇ, ਇਸ ਸੰਬੰਧੀ ਜਿਹੜੀ ਹੈ ਗੱਲ ਕੀਤੀ ਗਈ ਹੈ। ਮੇਅਰ ਨੇ ਕਿਹਾ ਹੈ ਕਿ ਇਹ ਗਰੁੱਪ ਖਾਸ ਕਰਕੇ ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ ਤੇ ਉਹਨਾਂ ਕਿਹਾ ਹੈ ਕਿ ਇਹ ਗਰੁੱਪ ਲੋਕਲ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਆਪਰੇਟ ਕੀਤੇ ਜਾ ਰਹੇ ਨੇ ਅਤੇ ਪੁਲਿਸ ਤੇ ਲਾਅ ਇਨਫੋਰਸਮੈਂਟ ਦੇ ਅਧਿਕਾਰੀਆਂ ਨੂੰ ਇਹਨਾਂ ਖਤਰਨਾਕ ਨੈਟਵਰਕਸ ਨੂੰ ਸ਼ਕਤੀਆਂ ਦੇ ਇਹਨਾਂ ਨੂੰ ਖਤਮ ਕਰਨ ਦੇ ਲਈ ਸ਼ਕਤੀਆਂ ਦੀ ਜਿਹੜੀ ਹੈ ਉਹਨਾਂ ਕਿਹਾ ਕਿ ਲੋੜ ਹੈ, ਤਾਂ ਜੋ ਸ਼ਹਿਰ ਵਾਸੀਆਂ ਤੇ ਬਿਜ਼ਨੈਸਸ ਨੂੰ ਜਿਹੜਾ ਉਹ ਪ੍ਰੋਟੈਕਟ ਕੀਤਾ ਜਾ ਸਕੇ। ਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਖਤਰਨਾਕ ਗੈਂਗਸ ਦੇ ਵੱਲੋਂ ਸਿਰਫ ਕ੍ਰਿਮੀਨਲ ਨਹੀਂ ਬਲਕਿ ਇਹ ਇਕਨੋਮਿਕ ਟੈਰਰਿਜ਼ਮ ਵੀ ਹੈ। ਮੇਅਰ ਦੇ ਮੁਤਾਬਕ ਉਹਨਾਂ ਨੂੰ ਕਈ ਜਿਹੜੀਆਂ ਨੇ ਉਹ ਜਿਹੜੀਆਂ ਕਾਲਸ ਆਈਆਂ, ਜਿਸ ਦੇ ਵਿੱਚ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਉਹ ਪੁਲਿਸ ਦੇ ਨਾਲ ਸੰਪਰਕ ਕਰਨ ਤੋਂ ਡਰੇ ਹੋਏ ਨੇ, ਜਿਨ੍ਹਾਂ ਕਿਹਾ ਹੈ ਕਿ ਵਿਕਟਮ ਅਤੇ ਵਿਟਨੈਸ ਚੁੱਪ ਨਾ ਬੈਠਣ ਅਤੇ ਉਹ ਇਸ ਕ੍ਰਾਈਮ ਦੀ ਰਿਪੋਰਟ ਜਲਦੀ ਹੀ ਪੁਲਿਸ ਦੇ ਕੋਲ ਕਰਵਾਉਣ, ਜਿਨ੍ਹਾਂ ਲੋਕਾਂ ਨੂੰ ਲਾਅ ਇਨਫੋਰਸਮੈਂਟ ਅਧਿਕਾਰੀਆਂ ਦੀ ਮਦਦ ਕਰਨ ਦੇ ਲਈ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ। ਸੋ ਉਹਨਾਂ ਨੇ ਕਿਹਾ ਹੈ ਕਿ ਮਦਦ ਕਰਨ ਦੇ ਲਈ ਵੀ ਕਿਹਾ ਤਾਂ ਜੋ ਇਹਨਾਂ ਨੈਟਵਰਕਸ ਨੂੰ ਜਿਹੜਾ ਬ੍ਰੇਕ ਕੀਤਾ ਜਾ ਸਕੇ। ਮੇਅਰ ਜੋ ਪ੍ਰੀਮੀਅਰ ਡੇਵਿਡ ਈਬੀ ਅਤੇ ਪਬਲਿਕ ਸੇਫਟੀ ਮਿਨਿਸਟਰ ਗੈਰੀ ਬੈਗ ਅਤੇ ਅਟਾਰਨੀ ਜਨਰਲ ਨਿੱਕੀ ਸ਼ਰਮਾ ਨੂੰ ਵੀ ਅਪੀਲ ਉਹਨਾਂ ਨੇ ਕੀਤੀ ਹੈ ਕਿ ਸਰੀ ਦੇ ਵਿੱਚ ਪਬਲਿਕ ਸੇਫਟੀ ਦੇ ਲਈ ਉਹ ਵੀ ਆਪਣਾ ਜਿਹੜਾ ਪਾਰਟ ਜ਼ਰੂਰ ਅਦਾ ਕਰਨ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਅੱਤਵਾਦੀ ਸੰਗਠਨ ਜਿਹੜਾ ਉਹ ਐਲਾਨਣ ਦੀ ਗੱਲ ਦਾ ਸਮਰਥਨ ਕੀਤਾ ਸੀ ਔਰ ਉਹਨਾਂ ਕਿਹਾ ਹੈ ਕਿ ਇਸ ਗੈਂਗ ਦਾ ਪੀਲ ਖੇਤਰ ਦੇ ਵਿੱਚ ਕਈ ਅਪਰਾਧਾਂ ਤੇ ਹਿੰਸਕ ਕਾਰਵਾਈਆਂ ਦੇ ਵਿੱਚ ਵੀ ਹੱਥ ਹੈ, ਕਿ ਪੀਲ ਪੁਲਿਸ ਨੂੰ ਸ਼ੱਕ ਹੈ ਕਿ ਇਹ ਗਿਰੋਹ ਪੀਲ ਖੇਤਰ ਦੇ ਵਿੱਚ ਜਬਰਨ ਵਸੂਲੀ ਦੀਆਂ ਵਾਰਦਾਤਾਂ ਅਤੇ ਨਿਸ਼ਾਨਬੱਧ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ ਸ਼ਾਮਿਲ ਹੈ। ਬਰਾਊਨ ਨੇ ਗੱਲ ਕਰਦਿਆਂ ਕਿਹਾ ਹੈ ਕਿ ਇਹ ਭਾਈਚਾਰਿਆਂ ਨੂੰ ਡਰਾਉਂਦੇ ਨੇ, ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਂਦੇ ਨੇ ਅਤੇ ਇਹ ਇੱਕ ਸ਼ਿਕਾਰ ਕਰਨ ਵਾਲਾ ਸੰਗਠਨ ਹੈ। ਇਹ ਇੱਕ ਅੰਤਰਰਾਸ਼ਟਰੀ ਅਪਰਾਧਕ ਗਿਰੋਹ ਹੈ ਜੋ ਕਿਸੇ ਹੋਰ ਦੇਸ਼ ਤੋਂ ਜਿਹੜਾ ਉਹ ਚਲਾਇਆ ਜਾਂਦਾ ਹੈ ਤੇ ਅਜਿਹਾ ਖਤਰਾ ਕੈਨੇਡਾ ਨੇ ਪਿਛਲੇ ਕਾਫੀ ਸਮੇਂ ਤੋਂ ਨਹੀਂ ਵੇਖਿਆ। ਇਸ ਹਫਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਉਹ ਚਾਹੁੰਦੇ ਹਨ ਕਿ ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਇੱਕ ਅੱਤਵਾਦੀ ਸੰਗਠਨ ਗਰਦਾਨਿਆ ਜਾਵੇ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਸਾਊਥ ਏਸ਼ੀਅਨ ਭਾਈਚਾਰੇ ਦੇ ਕਾਰੋਬਾਰਾਂ ਨੂੰ ਜਬਰਨ ਵਸੂਲੀ ਅਤੇ ਮੌਤ ਦੀਆਂ ਧਮਕੀਆਂ ਜਿਹੜੀਆਂ ਨੇ, ਮੌਤ ਦੀਆਂ ਧਮਕੀਆਂ ਦੇ ਕਿੰਨੇ ਹੀ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਇਹਨਾਂ ਮਾਮਲਿਆਂ ਦੇ ਵਿੱਚੋਂ ਕਈਆਂ ਦੇ ਤਾਰ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ ਨੇ। ਇੰਸਟੀਚਿਊਟ ਫਾਰ ਸਟ੍ਰੈਟੇਜਿਕ ਡਾਇਲੋਗ ਦੇ ਦੁਆਰਾ ਪ੍ਰਕਾਸ਼ਿਤ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਕੈਨੇਡਾ ਦੇ ਵਿੱਚ ਸਾਊਥ ਏਸ਼ੀਆਈ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਵਾਲੇ ਜਿਹੜੀ ਹੈ ਉਹਨਾਂ ਦੀਆਂ ਗਤੀਵਿਧੀਆਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਦੀ ਇੱਕ ਖਾਸ ਤੌਰ ਦੇ ਉੱਤੇ ਡੋਮੈਸਟਿਕ ਐਕਸਟ੍ਰੀਮਿਸਟ ਗਰੁੱਪ ਅਤੇ ਇਮੀਗ੍ਰੇਸ਼ਨ ਦੇ ਵਿਰੁੱਧ ਸੰਦੇਸ਼ਾਂ ਦੇ ਨਾਲ ਜੋੜਿਆ ਜਾ ਰਿਹਾ ਹੈ ਤੇ ਕੁਝ ਹੋਰ ਨਸਲੀ ਅਤੇ ਧਾਰਮਿਕ ਘੱਟ ਗਿਣਤੀਆਂ ਦੇ ਮੁਕਾਬਲੇ ਸਾਊਥ ਏਸ਼ੀਅਨਸ ਨੂੰ ਜਿਹੜਾ ਹੈ ਉਹ ਜ਼ਿਆਦਾਤਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਰਿਪੋਰਟ ਅਨੁਸਾਰ ਸਾਊਥ ਏਸ਼ੀਆਈ ਜਿਹੜੇ ਵਿਰੋਧੀ ਪੋਸਟਾਂ ਆਨਲਾਈਨ ਅਤੇ ਆਫਲਾਈਨ ਜਿਹੜੀਆਂ ਨੇ ਉਹ ਅਸਮਾਨ ਛੂਹ ਰਹੀਆਂ ਨੇ ਤੇ ਇਹ ਰਿਪੋਰਟ ਅਜਿਹੀਆਂ ਪੋਸਟਾਂ ਦੀ ਜਿਹੜੀ ਹੈ ਉਹ ਫਿਲਟਰਿੰਗ ਕਰਦੀ ਹੈ ਜੋ ਕਿ ਕੈਨੇਡਾ ਤੋਂ ਆ ਰਹੀਆਂ ਨੇ। ਰਿਪੋਰਟਾਂ ਦੇ ਵਿਸ਼ਲੇਸ਼ਣ ਦੇ ਵਿੱਚ ਪਾਇਆ ਗਿਆ ਹੈ ਕਿ ਸਾਊਥ ਏਸ਼ੀਆਈ ਵਿਰੋਧੀ ਭੱਦੀਆਂ ਪੋਸਟਾਂ ਦੇ ਵਿੱਚ 1350% ਦਾ ਵਾਧਾ ਹੋਇਆ ਤੇ ਪੁਲਿਸ ਦੁਆਰਾ ਰਿਪੋਰਟ ਕੀਤੇ ਗਏ ਨਫ਼ਰਤੀ ਅਪਰਾਧਾਂ ਦੇ ਵਿੱਚ 2019 ਅਤੇ 2023 ਦੇ ਵਿੱਚ ਵਾਧਾ ਹੋਇਆ ਹੈ ਤੇ ਇਹ ਸਭ ਕੁਝ ਹੈਰਾਨ ਕਰ ਦੇਣ ਵਾਲਾ ਸੀ। ਇਸ ਦੇ ਵਿੱਚ ਜਿਹੜੇ ਮੁਸਲਿਮਸ ਦੇ ਵਿਰੁੱਧ ਹੋਣ ਵਾਲੀਆਂ ਪੋਸਟਾਂ ਨੂੰ ਵੀ ਵੇਖਿਆ ਗਿਆ ਹੈ। ਸੋ ਇਹ ਗੱਲ ਕਹੀ ਜਾ ਰਹੀ ਹੈ ਕਿ ਮੁਸਲਿਮ ਵਿਰੁੱਧ ਹੇਟ ਵਾਲੀਆਂ ਪੋਸਟਾਂ ਵੀ ਦੇਖੀਆਂ ਗਈਆਂ ਨੇ ਜੋ ਕਿ ਸਥਿਰ ਹਨ ਤੇ ਇਹਨਾਂ ਦੇ ਵਿੱਚ ਵਾਧਾ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਦਾ ਮਤਲਬ ਇਹ ਨਹੀਂ ਹੈ ਕਿ ਨਫ਼ਰਤ ਦੇ ਹੋਰ ਰੂਪ ਚਿੰਤਾਜਨਕ ਨਹੀਂ ਹੈ, ਪਰ ਅਸਲ ਦੇ ਵਿੱਚ ਇਸ ਦੇ ਉੱਤੇ ਨਜ਼ਰ ਰੱਖੀ ਗਈ ਹੈ ਕਿ ਸਾਊਥ ਏਸ਼ੀਆਈ ਭਾਈਚਾਰਿਆਂ ਦੇ ਵਿਰੁੱਧ ਇਸ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਵਾਧਾ ਹੋਇਆ ਹੈ। ਇਹ ਰਿਪੋਰਟ ਕੈਨੇਡਾ ਦੇ ਵਿੱਚ ਜਿਹੜਾ ਉਹ ਆਨਲਾਈਨ ਡੋਮੈਸਟਿਕ ਕੱਟੜਤਾ ਦੀ ਖੋਜ ਕਰਨ ਵਾਲੇ ISD ਦੁਆਰਾ ਵੱਖਰੇ ਵਿਸ਼ਲੇਸ਼ਣ ਦੇ ਵਿਚਕਾਰ ਜਿਹੜੀ ਹੈ ਉਹ ਆਈ ਹੈ ਤੇ ਸੰਸਥਾ ਨਿਸ਼ਾਨਬੱਧ ਨਫ਼ਰਤ ਨੂੰ ਜਿਹੜਾ ਉਹ ਕਿਸੇ ਵੀ ਅਜਿਹੀ ਗਤੀਵਿਧੀ ਦੇ ਵਜੋਂ ਪਰਿਭਾਸ਼ਿਤ ਕਰਦੀ ਹੈ ਜੋ ਧਰਮ, ਨਸਲ, ਜੈਂਡਰ, ਸੈਕਸ਼ੂਅਲ orientation, disability, national origin ਜਾਂ ਫਿਰ ਮਾਈਗ੍ਰੈਂਟ ਸਟੇਟਸ ਦੇ ਆਧਾਰ ਦੇ ਉੱਤੇ ਕਿਸੇ ਵੀ ਵਿਅਕਤੀ ਜਾਂ ਭਾਈਚਾਰੇ ਦੇ ਵਿਰੁੱਧ ਹਿੰਸਾ ਨੂੰ ਵਧਾਉਣ, ਪਰੇਸ਼ਾਨ ਕਰਨ, ਧਮਕੀ ਦੇਣ ਜਾਂ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ। ਰਾਏ ਨੇ ਕਿਹਾ ਹੈ ਕਿ ਉਸਨੇ ਨਿੱਜੀ ਤੌਰ ਦੇ ਉੱਤੇ ਨਫ਼ਰਤ ਤੋਂ ਬਾਅਦ ਦੱਖਣੀ ਏਸ਼ੀਆਈ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਪੋਸਟਾਂ ਦਾ ਡੇਟਾ ਵਿਸ਼ਲੇਸ਼ਣ ਕਰਨ ਦਾ ਫੈਸਲਾ ਕੀਤਾ ਹੈ ਤੇ ਉਹ ਇਹ ਜਿਹੜੇ ਨੇ ਸਿਧਾਂਤ ਦਾ ਸਮਰਥਨ ਕਰਦੇ ਨੇ ਜਾਂ ਨਹੀਂ, ਅਤੇ ਉਹਨਾਂ ਇਸ ਦੇ ਉੱਤੇ ਧਿਆਨ ਦੇਣਾ ਸ਼ੁਰੂ ਵੀ ਕੀਤਾ ਤੇ ਭਾਰਤੀਆਂ ਤੇ ਹੋਰ ਸਾਊਥ ਏਸ਼ੀਆਈ ਕਮਿਊਨਿਟੀਜ਼ ਨੂੰ ਵੀ ਹਮਲਾਵਰ, ਗੰਦੇ, ਅਪਰਾਧਿਕ ਦਰਸਾਉਣ ਵਾਲੇ ਬਿਰਤਾਂਤ ਦੀ ਜਿਹੜੀ ਹੈ ਉਹ ਸ਼ੁਰੂਆਤ ਸੋਸ਼ਲ ਮੀਡੀਆ ਦੇ ਉੱਤੇ ਫੈਲਾਈ ਹੇਟ ਤੋਂ ਸ਼ੁਰੂ ਹੋਇਆ ਹੈ। ਅਤੇ ਬਦਕਿਸਮਤੀ ਇਹ ਹੈ ਕਿ 2023 ਦੇ ਅਖੀਰ ਅਤੇ 2024 ਦੀ ਸ਼ੁਰੂਆਤ ਦੇ ਵਿੱਚ ਸੱਚਮੁੱਚ ਸਪਸ਼ਟ ਹੈ। ਰਿਪੋਰਟ ਦੇ ਅਨੁਸਾਰ ਪੋਸਟਾਂ ਕੈਨੇਡਾ ਦੇ ਵਿੱਚ ਸਾਊਥ ਏਸ਼ੀਆਈ ਸਿਆਸਤਦਾਨਾਂ ਨੂੰ ਵੀ ਨਿਸ਼ਾਨਾ ਬਣਾਉਂਦੀਆਂ ਨੇ। ਅਪ੍ਰੈਲ ਦੀਆਂ ਜਿਹੜੀਆਂ ਨੇ ਫੈਡਰਲ ਚੋਣਾਂ ਦੇ ਦੌਰਾਨ ਪੋਸਟਾਂ ਦੇ ਵਿੱਚ ਵਾਧਾ ਹੋਇਆ ਹੈ। ਖਾਸ ਕਰਕੇ ਸਾਬਕਾ ਐਨਡੀਪੀ ਜਿਹੜੇ ਨੇਤਾ ਜਗਮੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਮੁੱਦੇ ਨੂੰ ਪ੍ਰਭਾਵਿਤ ਕਰਨ ਵਾਲੇ ਕਈ ਕਾਰਨ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਉਹ ਕੈਨੇਡੀਅਨ ਹਨ ਜੋ ਹਾਊਸਿੰਗ ਸੰਕਟ, ਨੌਕਰੀਆਂ ਦੇ ਮੌਕਿਆਂ ਦੀ ਘਾਟ ਅਤੇ ਹੋਰ ਆਰਥਿਕ ਚਿੰਤਾਵਾਂ ਨੂੰ ਗਲਤ ਇਮੀਗ੍ਰੇਸ਼ਨ ਨੀਤੀਆਂ ਨਾਲ ਜੋੜਦੇ ਨੇ, ਜੋ ਕਿ ਆਰਥਿਕਤਾ ਦੀ ਕਮਜ਼ੋਰੀ ਨੂੰ ਇਮੀਗ੍ਰੇਸ਼ਨ ਦੇ ਨਾਲ ਜੋੜ ਕੇ ਦੇਖ ਰਹੇ ਨੇ ਤੇ ਕੁਝ ਐਕਸਟਰੀਮ ਗਰੁੱਪ ਇਹ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਦੇ ਦਿਮਾਗ ਦੇ ਵਿੱਚ ਭਰ ਰਹੇ ਨੇ। ਰਿਪੋਰਟ ਦੇ ਅਨੁਸਾਰ ਡਾਟਾ ਸੈੱਟ ਨੇ ਇਹ ਵੀ ਪਾਇਆ ਕਿ ਭਾਰਤੀ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਗ੍ਰੇਟ ਰਿਪਲੇਸਮੈਂਟ ਦੀ ਵਰਤੋਂ ਕਰਨ ਵਾਲੀ ਭਾਸ਼ਾ ਦੀ ਵਰਤੋਂ ਕਰਕੇ ਨਿਸ਼ਾਨਾ ਬਣਾਇਆ ਗਿਆ ਸੀ। ਇੱਕ ਆਨਲਾਈਨ ਸਾਜ਼ਿਸ਼ ਸਿਧਾਂਤ ਕਿ ਕੁਲੀਨ ਲੋਕ ਜਿਹੜੇ ਨੇ ਉਹ ਜਾਣਬੁੱਝ ਕੇ ਗੈਰ ਗੋਰੇ ਪ੍ਰਵਾਸ ਵਧਾ ਕੇ ਜਨਸੰਖਿਆ ਨੂੰ ਜਿਹੜਾ ਹੈ ਉਹ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਹਾਊਸਿੰਗ ਸੈਕਟਰ ਤੇ ਦਬਾਅ ਘਟਾਉਣ ਦੇ ਲਈ ਇਮੀਗ੍ਰੇਸ਼ਨ ਸੰਖਿਆਵਾਂ ਦੀ ਇੱਕ ਸੀਮਾ ਦਾ ਵਾਅਦਾ ਜਿਹੜਾ ਉਹ ਕੀਤਾ ਹੈ, ਪਰ ਇਸ ਹੇਟ ਨੂੰ ਘਟਾਉਣ ਦੇ ਲਈ ਕਦਮ ਚੁੱਕਣ ਦੀ ਜਿਹੜੀ ਹੈ ਉਹ ਗੱਲ ਵੀ ਉਹਨਾਂ ਨੇ ਕੀਤੀ ਹੈ ਅਤੇ ਉਹਨਾਂ ਕਿਹਾ ਹੈ ਕਿ ਇਸ ਹੇਟ ਕ੍ਰਾਈਮ ਨੂੰ ਘਟਾਉਣ ਦੇ ਲਈ ਕਦਮ ਵੀ ਚੁੱਕੇ ਜਾ ਰਹੇ ਨੇ। ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਇੱਕ ਵੱਡਾ ਮੁੱਦਾ ਬਣ ਕੇ ਉੱਭਰਿਆ ਹੈ, ਜਿਸ ਕਾਰਨ ਫੈਡਰਲ ਸਰਕਾਰ ਦੇ ਵੱਲੋਂ ਲਗਾਤਾਰ ਇਸ ਮੁੱਦੇ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ। ਜਿੱਥੇ ਪੀਆਰ ਦਾ ਨੰਬਰ ਘਟਾਇਆ ਗਿਆ ਹੈ, ਉੱਥੇ ਇੰਟਰਨੈਸ਼ਨਲ ਸਟੂਡੈਂਟਸ ਵੀਜ਼ਾ ਦੇ ਉੱਤੇ ਵੀ ਕੈਪ ਜਿਹੜਾ ਹੈ ਉਹ ਲਗਾਇਆ ਗਿਆ ਹੈ ਤੇ ਟੈਂਪਰੇਰੀ ਵਰਕਰਾਂ ਦਾ ਨੰਬਰ ਜਿਹੜਾ ਉਹ ਸਰਕਾਰ ਘਟਾਉਣ ਦਾ ਐਲਾਨ ਕਰ ਚੁੱਕੀ ਹੈ। ਕੈਨੇਡਾ ਪੜ੍ਹਨ ਆਏ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਦਾ ਭਵਿੱਖ ਹਵਾ ਦੇ ਵਿੱਚ ਲਟਕ ਰਿਹਾ ਹੈ। ਕੈਨੇਡਾ ਦੇ ਵਿੱਚ ਪੜ੍ਹਨ ਦੇ ਲਈ ਆਉਣ ਵਾਲੇ ਨਵੇਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਟੱਡੀ ਪਰਮਿਟ ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰਨਾ ਪੈ ਸਕਦਾ ਹੈ। ਰਿਪੋਰਟਸ ਮੁਤਾਬਕ ਕੈਨੇਡਾ ਦੇ ਵੱਲੋਂ 2025 ਦੇ ਲਈ ਮਨਜ਼ੂਰ ਕੀਤੇ ਗਏ ਜਿਹੜੇ ਨੇ ਉਹ ਸਟੱਡੀ ਪਰਮਿਟ ਦੀ ਗਿਣਤੀ ਦੇ ਵਿੱਚ ਪਿਛਲੇ ਸਾਲ ਦੇ ਨਾਲੋਂ 50% ਗਿਰਾਵਟ ਆਉਣ ਦੀ ਸੰਭਾਵਨਾ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਸਟੱਡੀ ਪਰਮਿਟ ਉਹਨਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਦਿੱਤੇ ਜਾ ਰਹੇ ਨੇ ਜੋ ਕੈਨੇਡਾ ਦੇ ਵਿੱਚ ਹੀ ਹਨ ਅਤੇ ਸਕੂਲ ਜਾਂ ਪ੍ਰੋਗਰਾਮ ਬਦਲ ਰਹੇ ਨੇ ਜਾਂ ਫਿਰ ਕੈਨੇਡਾ ਦੇ ਵਿੱਚ ਆਪਣੀ ਅੱਗੇ ਦੀ ਸਟੱਡੀ ਲਈ ਯੋਜਨਾ ਬਣਾ ਰਹੇ ਨੇ। ਅਪਲਾਈ ਬੋਰਡ ਦੇ ਵੱਲੋਂ ਕੀਤੇ ਗਏ ਤਾਜ਼ਾ ਵਿਸ਼ਲੇਸ਼ਣ ਦੇ ਮੁਤਾਬਕ ਵਿਦਿਆਰਥੀਆਂ ਦੇ ਵਿੱਚ ਗਿਰਾਵਟ ਪੋਸਟ ਸੈਕੰਡਰੀ ਸਿੱਖਿਆ ਖੇਤਰ ਲਈ ਮੁਸੀਬਤ ਖੜ੍ਹੀ ਕਰ ਸਕਦੀ ਹੈ ਤੇ ਘੱਟੋ-ਘੱਟ ਅਗਲੇ 3 ਸਾਲਾਂ ਦੇ ਵਿੱਚ ਜਿਹੜੀ ਹੈ ਦਾਖਲੇ ਵਿੱਚ ਗਿਰਾਵਟ ਆਉਂਦੀ ਰਹੇਗੀ। ਅਪਲਾਈ ਬੋਰਡ ਦੇ CEO ਤੇ ਸਹਿ ਸੰਸਥਾਪਕ ਮੇਤੀ ਬਸੀਰੀ ਨੇ ਕਿਹਾ ਕਿ ਕੈਨੇਡਾ ਨੂੰ ਘੱਟ ਨਵੇਂ ਵਿਦਿਆਰਥੀਆਂ ਦੀ ਗਿਣਤੀ ਤੋਂ ਚਿੰਤਤ ਹੋਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਕਾਲਜ ਅਤੇ ਯੂਨੀਵਰਸਿਟੀਆਂ ਦੀ ਜਿਹੜੀ ਫੰਡਿੰਗ ਹੈ, ਉਸ ਦੇ ਉੱਤੇ ਵੀ ਜਿਹੜਾ ਅਸਰ ਪਵੇਗਾ। ਸੋ ਪਿਛਲੇ ਸਾਲਾਂ ਦੇ ਦੌਰਾਨ ਕੈਨੇਡਾ ਦੀ ਸਰਕਾਰ ਦੇ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਤੇ ਕੋਈ ਕੈਪ ਨਹੀਂ ਰੱਖਿਆ ਗਿਆ ਸੀ, ਭਾਵ ਕਿ ਜਿੰਨੀ ਐਡਮਿਸ਼ਨ ਕੀਤੀ ਗਈ, ਉਸ ਹਿਸਾਬ ਦੇ ਨਾਲ ਪਰਮਿਟ ਸਰਕਾਰ ਵੱਲੋਂ ਦਿੱਤੇ ਗਏ। ਪਰ ਪਿਛਲੇ ਸਮੇਂ ਦੌਰਾਨ ਕੈਨੇਡੀਅਨਸ ਦੇ ਵਿੱਚ ਇਹ ਭਾਵਨਾ ਪੈਦਾ ਹੋਈ ਕਿ ਹਾਊਸਿੰਗ ਸੰਕਟ, ਜੌਬਸ ਦੀ ਘਾਟ ਤੇ ਇਨਫਰਾਸਟ੍ਰਕਚਰ ਦੇ ਉੱਤੇ ਦਬਾਅ ਜਿਹੜਾ ਹੈ, ਉਹ ਕਾਫੀ ਹੱਦ ਤੱਕ ਇਮੀਗ੍ਰੇਸ਼ਨ ਕਾਰਨ ਪਿਆ। ਸੋ ਬਹੁਤ ਸਾਰੀਆਂ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਲੋਕ ਬਹੁਤ ਤੇਜ਼ੀ ਦੇ ਨਾਲ ਆ ਰਹੇ ਨੇ, ਜਿਸ ਦੇ ਕਾਰਨ ਇਨਫਰਾਸਟ੍ਰਕਚਰ ਤੇਜ਼ੀ ਦੇ ਨਾਲ ਬਣਾਉਣਾ ਅਸੰਭਵ ਹੈ। ਇਸ ਦਾ ਅਸਰ ਸਿਆਸੀ ਫਿਜ਼ਾਵਾਂ ਦੇ ਵਿੱਚ ਵੀ ਦਿਖਾਈ ਦੇਣ ਲੱਗਾ ਹੈ, ਜਿਸ ਕਾਰਨ ਪਿਛਲੀ ਟਰੂਡੋ ਸਰਕਾਰ ਦੇ ਵੱਲੋਂ ਆਪਣੇ ਆਖਰੀ ਦਿਨਾਂ ਦੇ ਵਿੱਚ ਜਿਹੜਾ ਇਹ ਕਦਮ ਚੁੱਕੇ ਗਏ ਤੇ ਮੌਜੂਦਾ ਪ੍ਰਧਾਨ ਮੰਤਰੀ ਕਾਰਨੀ ਦੀ ਸਰਕਾਰ ਇਸ ਨੂੰ ਬਰਕਰਾਰ ਰੱਖ ਰਹੀ ਹੈ, ਜਿਸ ਤਹਿਤ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਵਿੱਚ ਵੀ ਕਟੌਤੀ ਆਈ ਹੈ। ਸੋ PR ਦਾ ਨੰਬਰ ਘਟਾਉਣ ਅਤੇ ਜਿਹੜਾ ਇਸ ਸੰਬੰਧੀ LMIAs ਦੇ ਪੁਆਇੰਟ ਖਤਮ ਕਰਨਾ ਤੇ Work permit ਦੀ ਸਖਤੀ ਸ਼ਾਮਿਲ ਹੈ। ਬੇਸ਼ੱਕ ਸਰਕਾਰ ਕਦਮ ਚੁੱਕ ਰਹੀ ਹੈ, ਪਰ ਵਿਦਿਆਰਥੀ ਅਦਾਰਿਆਂ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਇਸ ਕਾਰਨ ਆਮਦਨ ਜਿਹੜੀ ਹੈ, ਉਸ ਤੇ ਅਸਰ ਪੈ ਰਿਹਾ ਹੈ, ਜਿਸ ਕਾਰਨ ਬਹੁਤ ਸਾਰੇ ਕੋਰਸ ਬੰਦ ਕਰਨੇ ਪੈਣਗੇ ਅਤੇ ਸਟਾਫ ਸਾਰੇ ਅਦਾਰਿਆਂ ਨੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਉੱਤੇ ਫੰਡਾਂ ਦੀ ਮੰਗ ਵੀ ਕੀਤੀ ਹੈ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਫੀਸ ਕੈਨੇਡੀਅਨ ਜਿਹੜੀ ਹੈ ਉਹ ਸਟੂਡੈਂਟਸ ਦੇ ਮੁਕਾਬਲੇ ਕਾਫੀ ਜ਼ਿਆਦਾ ਹੁੰਦੀ ਹੈ। ਪਰ ਮੌਜੂਦਾ ਇਮੀਗ੍ਰੇਸ਼ਨ ਮਿਨਿਸਟਰ ਸਪਸ਼ਟ ਕਰ ਚੁੱਕੇ ਨੇ ਕਿ ਸਰਕਾਰ ਨੂੰ ਪਤਾ ਹੈ ਕਿ ਇਮੀਗ੍ਰੈਂਟਸ ਦੀ ਮੁਲਕ ਨੂੰ ਜ਼ਰੂਰਤ ਹੈ, ਪਰ ਸਰਕਾਰ ਇਸ ਨੂੰ ਬੈਲੈਂਸ ਕਰਨਾ ਚਾਹੁੰਦੀ ਹੈ, ਇਸ ਲਈ ਉਸੇ ਹਿਸਾਬ ਦੇ ਨਾਲ ਕਦਮ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਪਰ ਇਸ ਮੌਕੇ ਇਹ ਵੀ ਚਰਚਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਹਨ ਜਿਨ੍ਹਾਂ ਦੇ ਸਟੇਟਸ ਖਤਮ ਹੋਣ ਦੇ ਕੰਢੇ ਹੈ। ਉਹਨਾਂ ਦੇ ਵੱਲੋਂ ਜਾਂ ਤਾਂ ਸਟੱਡੀ ਪਰਮਿਟ ਦੁਬਾਰਾ ਹਾਸਲ ਕੀਤੇ ਜਾਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਜਿਸ ਦੇ ਕਾਰਨ ਨਵੇਂ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦਾ ਨੰਬਰ ਘਟੇਗਾ, ਕਿਉਂਕਿ ਪਰਮਿਟਸ ਦੇ ਵਿੱਚ ਨੰਬਰ ਕੈਨੇਡਾ ਦੇ ਵਿੱਚ ਰਹਿ ਰਹੇ ਨੌਜਵਾਨ ਜਿਹੜੇ ਲੜਕੇ ਲੜਕੀਆਂ ਨੇ ਫਿਲ ਕਰ ਦੇਣੇ ਹੈ। ਮੈਟਰੋ ਵੈਂਕੂਵਰ ਰੀਜਨ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਜਿਹੜੀ ਮੰਗ ਹੈ, ਉਹ ਲਗਾਤਾਰ ਵਧ ਰਹੀ ਹੈ, ਜਿਸ ਦੇ ਚਲਦਿਆਂ ਟਰਾਂਸਲਿੰਕ ਦੇ ਵੱਲੋਂ ਸਤੰਬਰ ਤੋਂ 40 ਨਵੇਂ ਰੂਟਸ ਨੂੰ ਬੱਸ ਸਰਵਿਸ ਦੇ ਨਾਲ ਜੋੜਿਆ ਜਾਏਗਾ। ਇਹ ਐਲਾਨ ਉਸ ਤੋਂ ਬਾਅਦ ਆਇਆ ਜਦੋਂ ਮਾਰਚ ਦੇ ਵਿੱਚ ਜਿਹੜੀ ਹੈ ਫੰਡਾਂ ਦੀ ਜਿਹੜੀ ਹੈ ਉਹ ਘਾਟ ਦੇ ਚਲਦਿਆਂ ਟਰਾਂਸਲਿੰਕ ਨੇ 100 ਤੋਂ ਵੱਧ ਰੂਟਸ ਦੇ ਉੱਤੇ ਸਰਵਿਸ ਕੱਟ ਕਰਨ ਦੀ ਗੱਲ ਆਖੀ ਸੀ। ਪਰ ਇਸ ਦੇ ਬਾਅਦ ਅਪ੍ਰੈਲ ਦੇ ਵਿੱਚ ਮੇਅਰਸ ਕੌਂਸਲ ਦੇ ਵੱਲੋਂ 2025 ਦੀ ਇੱਕ ਨਿਵੇਸ਼ ਯੋਜਨਾ ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਦੇ ਤਹਿਤ ਅਗਲੇ 2 ਸਾਲਾਂ ਦੇ ਵਿੱਚ ਬੱਸ ਸਰਵਿਸ 5% ਤੱਕ ਵਧਾਉਣ ਦੀ ਯੋਜਨਾ ਬਣਾਈ ਗਈ ਸੀ ਤੇ ਬਹੁਤ ਜ਼ਿਆਦਾ ਜਿਹੜੇ ਬਿਜ਼ੀ ਰੂਟਸ ਦੇ ਉੱਤੇ ਸਰਵਿਸ ਵਧਾ ਕੇ ਜਿਹੜੀ ਹੈ ਉਹ ਬੱਸਾਂ ਦੇ ਵਿੱਚ ਭੀੜ ਘਟਾਉਣਾ ਵੀ ਸ਼ਾਮਿਲ ਸੀ, ਜਿਸ ਦੇ ਵਿੱਚ ਡੈਲਟਾ ਟਿਲਬਰੀ ਇੰਡਸਟਰੀਅਲ ਪਾਰਕ ਜਿਹੜੇ ਵਰਗੇ ਖੇਤਰਾਂ ਦੇ ਵਿੱਚ ਹੋਰ ਬੱਸਾਂ ਚਲਾਉਣਾ ਸ਼ਾਮਿਲ ਸੀ। ਟਰਾਂਸਲਿੰਕ ਦੇ CEO Kevin Queen ਦਾ ਕਹਿਣਾ ਹੈ ਕਿ ਇੱਕ ਸਾਲਾਨਾ ਮੀਟਿੰਗ ਦੇ ਦੌਰਾਨ ਨਵੇਂ ਮਨਜ਼ੂਰ ਫੰਡਿੰਗ ਨੇ ਇਹ ਸੰਭਵ ਬਣਾਇਆ ਹੈ ਕਿ ਨਵੇਂ ਰੂਟਸ ਜੋੜੇ ਜਾਣ। ਉਹਨਾਂ ਦਾ ਕਹਿਣਾ ਹੈ ਕਿ ਨਵੀਆਂ ਸਰਵਿਸਿਜ਼ ਰੀਜਨ ਦੇ ਪਾਰਕਾਂ, ਬੀਚਾਂ ਤੇ ਹੋਰ ਅਜਿਹੀਆਂ ਜਿਹੜੀਆਂ ਨੇ ਉਹ ਥਾਵਾਂ ਨੂੰ 2027 ਤੱਕ ਬੱਸ ਸਰਵਿਸ ਦੇ ਨਾਲ ਜੋੜਨਾ ਸ਼ਾਮਿਲ ਹੈ ਤੇ ਅਜਿਹੀ ਸਰਵਿਸ ਦਿੱਤੀ ਜਾਵੇ ਜਿਸ ਦੀ ਮੈਟਰੋ ਵੈਂਕੂਵਰ ਰੀਜਨ ਨੂੰ ਸੱਚਮੁੱਚ ਲੋੜ ਹੈ। ਟਰਾਂਸਲਿੰਕ ਵੱਲੋਂ ਦੱਸਿਆ ਗਿਆ ਸੀ ਕਿ ਫੰਡਾਂ ਦਾ ਪ੍ਰਬੰਧ $20 ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਕਰਕੇ ਤੇ ਜੁਲਾਈ 2026 ਤੋਂ ਕਿਰਾਏ ਦੇ ਵਿੱਚ 14 ਸੈਂਟ ਦਾ ਵਾਧਾ ਮਨਜ਼ੂਰ ਕਰਕੇ ਕੀਤਾ ਗਿਆ ਅਤੇ BC ਸਰਕਾਰ 2027 ਤੱਕ 312 ਮਿਲੀਅਨ ਡਾਲਰ ਵਨ ਟਾਈਮ ਇਨਵੈਸਟਮੈਂਟ ਅਤੇ ਨਵੇਂ ਰੈਵਨਿਊ ਰਿਸਰਚ ਜ਼ਰੀਏ ਦੇਣ ਦੀ ਵਚਨਬੱਧਤਾ ਪ੍ਰਗਟਾ ਰਹੀ ਹੈ। ਟਰਾਂਸਲਿੰਕ ਜੋ ਕਿ ਹਰ ਸਾਲ 5.5 ਮਿਲੀਅਨ ਘੰਟੇ ਸਰਵਿਸ ਪ੍ਰਦਾਨ ਕਰਦਾ ਹੈ, ਜਿਸ ਦੇ ਵਿੱਚ ਸੀ ਬੱਸ, ਸਕਾਈ ਟ੍ਰੇਨ ਤੇ ਬੱਸ ਸਰਵਿਸ ਸ਼ਾਮਿਲ ਹੈ। ਇਸ ਤੋਂ ਇਲਾਵਾ ਕੁਝ ਖਾਸ ਰੂਟਸ ਤੇ ਸ਼ਟਲ ਬੱਸ ਸਰਵਿਸ ਵੀ ਚੱਲਦੀ ਹੈ, ਪਰ ਹਰ ਸਾਲ 600 ਮਿਲੀਅਨ ਡਾਲਰ ਦਾ ਘਾਟਾ ਭਵਿੱਖ ਦੇ ਵਿੱਚ ਹੋਣ ਦਾ ਦਾਅਵੇ ਤੋਂ ਬਾਅਦ ਟਰਾਂਸਲਿੰਕ ਨੇ ਸਪਸ਼ਟ ਕੀਤਾ ਸੀ ਕਿ ਜੇਕਰ ਫੌਰੀ ਤੌਰ ਦੇ ਉੱਤੇ ਨਹੀਂ ਮਿਲਦੇ ਤਾਂ ਸਰਵਿਸ ਜਾਂ ਫਿਰ ਫ੍ਰੀ ਨਹੀਂ ਮਿਲਦੇ ਤਾਂ ਫਿਰ ਸਰਵਿਸ ਦੇ ਵਿੱਚ ਕੱਟ ਲਗਾਉਣਾ ਇੱਕ ਆਖਰੀ ਹਥਿਆਰ ਹੀ ਹੋਵੇਗਾ। ਪ੍ਰੋਵਿੰਸ਼ੀਅਲ ਚੋਣਾਂ ਸਮੇਂ ਮੇਅਰ ਕੌਂਸਲ ਅਤੇ ਟਰਾਂਸਲਿੰਕ ਦੇ ਵੱਲੋਂ ਫੰਡਾਂ ਦੀ ਘਾਟ ਦਾ ਜਿਹੜਾ ਉਹ ਮੁੱਦਾ ਚੁੱਕਿਆ ਗਿਆ ਸੀ ਤੇ ਆਖਿਆ ਗਿਆ ਸੀ ਕਿ ਨਵੀਂ ਸਰਕਾਰ ਨੂੰ ਜਿਹੜਾ ਹੈ ਉਹ ਆਫਿਸ ਸੰਭਾਲਦਿਆਂ ਹੀ ਸਭ ਤੋਂ ਪਹਿਲਾਂ ਟਰਾਂਸਲਿੰਕ ਯਾਨੀ ਪਬਲਿਕ ਟ੍ਰਾਂਜ਼ਿਟ ਲਈ ਫੰਡ ਐਲਾਨਣੇ ਚਾਹੀਦੇ ਨੇ। ਸੋ ਹੁਣ ਕਿਉਂਕਿ ਮੈਟਰੋ ਵੈਂਕੂਵਰ ਰੀਜਨ ਦੇ ਵਿੱਚ ਪਿਛਲੇ ਸਾਲਾਂ ਦੌਰਾਨ ਆਬਾਦੀ ਦੇ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋਇਆ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਰਫ਼ਤਾਰ ਜਾਰੀ ਰਹਿਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ, ਜਿਸ ਕਾਰਨ ਫੈਡਰਲ ਅਤੇ ਪ੍ਰੋਵਿੰਸ਼ੀਅਲ ਦੋਵੇਂ ਸਰਕਾਰਾਂ ਜੋ ਇਸ ਖੇਤਰ ਦੇ ਵਿੱਚ ਨਿਵੇਸ਼ ਕਰਨ ਦੀ ਮੰਗ ਦੁਹਰਾਈ ਜਾ ਰਹੀ ਹੈ, ਜਿਸ ਦੇ ਵਿੱਚ ਇਹ ਤਰਕ ਵੀ ਦਿੱਤਾ ਗਿਆ ਹੈ ਕਿ ਜੇਕਰ ਸਰਕਾਰਾਂ ਕਾਰਾਂ ਦਾ ਜਿਹੜਾ ਹੈ ਉਹ ਪ੍ਰਦੂਸ਼ਣ ਜਿਹੜਾ ਉਸ ਨੂੰ ਘਟਾਉਣਾ ਚਾਹੁੰਦੀਆਂ ਨੇ ਤਾਂ ਟਰਾਂਸਲਿੰਕ ਨੂੰ ਫੰਡ ਦਿੱਤੇ ਜਾਣ, ਕਿਉਂਕਿ ਪਬਲਿਕ ਟ੍ਰਾਂਜ਼ਿਟ ਦੀਆਂ ਸਰਵਿਸਿਜ਼ ਬਿਹਤਰ ਹੋਣਗੀਆਂ ਤਾਂ ਜੋ ਲੋਕ ਕਾਰ ਦੀ ਘੱਟ ਵਰਤੋਂ ਕਰਨਗੇ। ਤੇ ਇਸ ਤੋਂ ਇਲਾਵਾ ਮੇਅਰਸ ਕਾਉਂਸਲ ਨੇ ਆਖਿਆ ਸੀ ਕਿ ਪ੍ਰੋਵਿੰਸ਼ੀਅਲ ਸਰਕਾਰ ਪਬਲਿਕ ਟ੍ਰਾਂਜ਼ਿਟ ਦੇ ਨਜ਼ਦੀਕ ਅਜਿਹੇ ਘਰਾਂ ਨੂੰ ਘਟਾਉਣਾ ਜਾਂ ਅਜਿਹੇ ਘਰਾਂ ਨੂੰ ਜਿਹੜਾ ਉਹ ਬਣਾਉਣਾ ਚਾਹੁੰਦੀ ਹੈ ਜਿੱਥੇ ਕਿ ਕਾਰਾਂ ਦੇ ਲਈ ਪ੍ਰਾਈਵੇਟ ਪਾਰਕਿੰਗ ਨਾ ਹੋਵੇ, ਜਿਸ ਕਾਰਨ ਮੰਗ ਕੀਤੀ ਗਈ ਸੀ ਕਿ ਟਰਾਂਸਲਿੰਕ ਨੂੰ ਜ਼ਿਆਦਾ ਫੰਡ ਮਿਲਣ, ਕਿਉਂਕਿ ਜੇਕਰ ਟ੍ਰਾਂਜ਼ਿਟ ਸਰਵਿਸਿਜ਼ ਦੇ ਵਿੱਚ ਕੱਟ ਲੱਗਣਗੇ ਤਾਂ ਇਸ ਤਰ੍ਹਾਂ ਦੇ ਹਾਊਸਿੰਗ ਪ੍ਰੋਜੈਕਟ ਵੀ ਪ੍ਰਭਾਵਿਤ ਹੋਣਗੇ। ਬੇਸ਼ੱਕ ਇੱਕ ਵਾਰ ਸਮੱਸਿਆ ਦਾ ਹੱਲ ਹੋ ਚੁੱਕਿਆ ਹੈ, ਪਰ ਭਵਿੱਖ ਦੇ ਵਿੱਚ ਇਸ ਲਈ ਜਿਹੜੇ ਹੈ ਉਹ ਠੋਸ ਰਣਨੀਤੀ ਅਤੇ ਫੰਡਾਂ ਦੀ ਮੰਗ ਕੀਤੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਮਿਡਲ ਈਸਟ ਦੇ ਵਿੱਚ ਜਿਸ ਢੰਗ ਦੇ ਨਾਲ ਤਣਾਅ ਪੈਦਾ ਹੋਇਆ ਤਾਂ ਉਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਗੈਸ ਸਪਲਾਈ ਪ੍ਰਭਾਵਿਤ ਹੋਈ ਹੈ ਤੇ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ। ਕੈਨੇਡਾ ਅਤੇ ਖਾਸ ਕਰ ਮੈਟਰੋ ਵੈਂਕੂਵਰ ਰੀਜਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਗੈਸ ਦੀਆਂ ਕੀਮਤਾਂ 1.70 ਡਾਲਰ ਦੇ ਉੱਤੇ ਪਹੁੰਚੀਆਂ ਹੋਈਆਂ ਨੇ, ਪਰ ਹੁਣ ਮਿਡਲ ਈਸਟ ਦੇ ਵਿੱਚ ਤਣਾਅ ਘੱਟ ਹੋਣ ਤੋਂ ਬਾਅਦ ਗੈਸ ਦੀਆਂ ਕੀਮਤਾਂ ਵੀ ਹੇਠਾਂ ਵੱਲ ਨੂੰ ਆ ਰਹੀਆਂ ਨੇ। ਹਫ਼ਤੇ ਦੀ ਸ਼ੁਰੂਆਤ ਦੇ ਵਿੱਚ 1 ਲੀਟਰ ਗੈਸ ਦੀ ਕੀਮਤ 1.70 ਤੇ ਸੀ, ਜੋ ਕਿ ਬੁੱਧਵਾਰ ਨੂੰ 1.60 ਅਤੇ ਕੁਝ ਖੇਤਰਾਂ ਦੇ ਵਿੱਚ 1.50 ਡਾਲਰ ਦੇ ਉੱਤੇ ਵੀ ਦੇਖੀ ਗਈ ਹੈ। ਪਰ ਗੈਸਬਰੀ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀਮਤਾਂ ਹੋਰ ਘਟਣਗੀਆਂ ਤੇ ਸਮੇਂ ਇਹ ਇਜ਼ਰਾਈਲ ਈਰਾਨ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਵਾਲੇ ਪੱਧਰ ਦੇ ਉੱਤੇ ਪਹੁੰਚ ਗਈਆਂ ਨੇ। ਉਹਨਾਂ ਨੇ ਫਿਲਹਾਲ ਦੱਸਿਆ ਹੈ ਕਿ ਲੋਅਰ ਮੇਨਲੈਂਡ ਅਤੇ ਮੈਟਰੋ ਵੈਂਕੂਵਰ ਰੀਜਨ ਦੇ ਵਿੱਚ ਕੀਮਤਾਂ ਹੌਲੀ-ਹੌਲੀ ਘਟਦੀਆਂ ਰਹਿਣ ਦੀ ਉਮੀਦ ਹੈ, ਕਿਉਂਕਿ ਕੈਨੇਡਾ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਦੇਖਿਆ ਗਿਆ ਸੀ। ਉਹਨਾਂ ਦੱਸਿਆ ਕਿ ਕੈਨੇਡਾ ਡੇ ਤੱਕ ਕੀਮਤਾਂ ਹੋਰ ਘਟ ਜਾਣਗੀਆਂ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਤਣਾਅ ਘਟ ਗਿਆ ਹੈ ਤਾਂ ਗੈਸ ਦੀ ਕੀਮਤ ਆਪਣੇ ਸਹੀ ਪ੍ਰਾਈਸ ਦੇ ਉੱਤੇ ਆ ਜਾਵੇਗੀ, ਕਿਉਂਕਿ ਤੇਲ ਰਿਫਾਈਨਰੀਆਂ ਸਹੀ ਕੰਮ ਜਿਹੜੀਆਂ ਉਹ ਕਰ ਰਹੀਆਂ ਨੇ, ਸਪਲਾਈ ਠੀਕ ਹੈ, ਜਿਸ ਕਾਰਨ ਇਸ ਦਾ ਅਸਰ ਦਿਖੇਗਾ। ਵੈਨਕੂਵਰ ਅਤੇ ਆਸੇ-ਪਾਸੇ ਦੇ ਇਲਾਕਿਆਂ ਦੇ ਵਿੱਚ ਤੇਲ ਦੀ ਕੀਮਤ 1.48 ਤੇ ਹੈ, ਜੋ ਕਿ ਜਿਹੜਾ ਹੋਰ ਹੇਠਾਂ ਜਾ ਸਕਦੀ ਹੈ। ਕੈਨੇਡਾ ਦੀ ਫੈਡਰਲ ਸਰਕਾਰ ਜਿਹੜੀ ਹੈ, ਉਸ ਦੇ ਵੱਲੋਂ ਕਾਰਬਨ ਟੈਕਸ ਖਤਮ ਕਰਨ ਤੋਂ ਬਾਅਦ ਗੈਸ ਦੀ ਕੀਮਤਾਂ ਦੇ ਵਿੱਚ ਗਿਰਾਵਟ ਨਜ਼ਰ ਆਈ ਸੀ, ਕਿਉਂਕਿ ਲਿਬਰਲਸ ਦੇ ਵੱਲੋਂ ਇਲੈਕਸ਼ਨਸ ਤੋਂ ਪਹਿਲਾਂ ਇਹ ਕਦਮ ਚੁੱਕਿਆ ਗਿਆ ਸੀ, ਪਰ ਇਸ ਦੇ ਬਾਅਦ ਰਿਫਾਈਨਰੀ ਦੇ ਵਿੱਚ ਲੱਗੀ ਅੱਗ ਕਾਰਨ ਸਪਲਾਈ ਪ੍ਰਭਾਵਿਤ ਹੋਈ ਅਤੇ ਕੀਮਤਾਂ ਦੇ ਵਿੱਚ ਇੱਕ ਵਾਰ ਮੁੜ ਵਾਧਾ ਹੋਇਆ ਦੇਖਿਆ ਗਿਆ। ਪਰ ਸਪਲਾਈ ਬਿਹਤਰ ਹੋਣ ਤੋਂ ਬਾਅਦ ਜਿਹੜਾ ਉਹ ਕੀਮਤਾਂ 1.50 ਡਾਲਰ ਤੋਂ ਹੇਠਾਂ ਰਹੀਆਂ ਤੇ ਗਰਮੀਆਂ ਦੇ ਵਿੱਚ ਇਹ ਇੱਥੇ ਹੀ ਰਹਿਣ ਦੀ ਜਿਹੜੀ ਹੈ ਉਹ ਭਵਿੱਖਬਾਣੀ ਕੀਤੀ ਗਈ ਸੀ। ਪਰ ਇਜ਼ਰਾਈਲ ਤੇ ਈਰਾਨ ਦੇ ਯੁੱਧ ਦੇ ਚਲਦਿਆਂ ਸਪਲਾਈ ਪ੍ਰਭਾਵਿਤ ਹੋਈ ਹੈ ਤੇ ਕੀਮਤਾਂ ਵਿੱਚ ਵਾਧਾ ਦੇਖਿਆ ਗਿਆ ਹੈ। ਪਰ ਹੁਣ ਸੀਜ਼ਫਾਇਰ ਹੋਣ ਤੋਂ ਬਾਅਦ ਗੈਸ ਪ੍ਰਾਈਸ ਇੱਕ ਵਾਰ ਮੁੜ ਜਿਹੜੇ ਨੇ ਉਹ ਨਾਰਮਲ ਹੋਣ ਲੱਗੇ ਨੇ ਤੇ ਜਿਹੜੇ ਵੈਸਟਰਨ ਕੋਸਟ ਦੇ ਸਪਲਾਈ ਬਿਹਤਰ ਹੈ, ਜਿਸ ਕਾਰਨ ਗੈਸ ਪ੍ਰਾਈਸ 1.50 ਤੋਂ ਹੇਠਾਂ ਜਿਹੜਾ ਉਹ ਰਹਿਣਗੇ ਤੇ ਕੈਨੇਡਾ ਤੱਕ ਇਸ ਦਾ ਪੂਰਾ ਅਸਰ ਨਜ਼ਰ ਪਵੇਗਾ। ਏਜੰਸੀ ਦਾ ਕਹਿਣਾ ਹੈ ਕਿ ਇੱਕ ਕੈਨੇਡੀਅਨ ਨਾਗਰਿਕ ਦੀ ਜਿਹੜੀ ਹੈ ਉਹ ਮੌਤ ਫਲੋਰੀਡਾ ਦੇ ਵਿੱਚ ਯੂਐਸ ਇਮੀਗ੍ਰੇਸ਼ਨ ਤੇ ਕਸਟਮਜ਼ ਇਨਫੋਰਸਮੈਂਟ ਦੀ ਹਿਰਾਸਤ ਦੌਰਾਨ ਹੋਈ ਹੈ ਤੇ ਉਹ ਅਮਰੀਕਾ ਤੋਂ ਵਾਪਸੀ ਦੀ ਉਡੀਕ ਕਰ ਰਹੇ ਨੇ। ਆਈਸੀਈ ਨੇ ਬੁੱਧਵਾਰ ਨੂੰ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਕੈਨੇਡੀਅਨ, ਜਿਸ ਦੀ ਪਛਾਣ 49 ਸਾਲਾ ਜੌਨੀ ਨੋਵੀਐਲੋ ਵਜੋਂ ਹੋਈ ਹੈ, ਸੋਮਵਾਰ ਨੂੰ ਮਿਆਮੀ ਦੇ ਫੈਡਰਲ ਡਿਟੈਂਸ਼ਨ ਸੈਂਟਰ ਦੇ ਵਿੱਚ ਬੇਹੋਸ਼ ਪਾਇਆ ਗਿਆ ਤੇ ਡਾਕਟਰੀ ਜਿਹੜੀ ਸਟਾਫ ਨੇ ਉਸ ਦੀ ਦੇਖਭਾਲ ਕੀਤੀ, ਪਰ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਮੌਤ ਦੇ ਕਾਰਨਾਂ ਦੀ ਜਾਂਚ ਅਜੇ ਕੀਤੀ ਜਾ ਰਹੀ ਹੈ। ਆਈਈਸੀ ਨੇ ਨੋਟ ਕੀਤਾ ਹੈ ਕਿ ਨੋਵੀਐਲੋ 1988 ਦੇ ਵਿੱਚ ਕਾਨੂੰਨੀ ਵੀਜ਼ਾ ਸਥਿਤੀ ਰਾਹੀਂ ਦੇਸ਼ ਦੇ ਵਿੱਚ ਦਾਖਲ ਹੋਣ ਤੋਂ ਬਾਅਦ 1991 ਤੋਂ ਅਮਰੀਕਾ ਦਾ ਇੱਕ ਕਾਨੂੰਨੀ ਸਥਾਈ ਨਿਵਾਸੀ ਸੀ, ਜਿਸ ਨੂੰ 2023 ਦੇ ਵਿੱਚ ਫਲੋਰੀਡਾ ਦੇ ਜਿਹੜਾ ਵੋਲੂਸੀਆ ਕਾਉਂਟੀ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਹੋਰ ਦੋਸ਼ਾਂ ਦਾ ਦੋਸ਼ੀ ਠਹਿਰਾਇਆ ਗਿਆ ਸੀ ਤੇ ਜਿਸ ਨੂੰ 12 ਮਹੀਨਿਆਂ ਦੀ ਜਿਹੜੀ ਉਹ ਕੈਦ ਦੀ ਸਜ਼ਾ ਸੁਣਾਈ ਗਈ ਸੀ। ਤੇ ਇਸ ਦੇ ਨਾਲ ਮਈ ਦੇ ਵਿੱਚ ਨੋਵੀਐਲੋ ਨੂੰ Florida Department of Corrections probation ਦਫ਼ਤਰ ਤੋਂ ਆਈਸੀਈ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਸ਼ੀਲੇ ਪਦਾਰਥਾਂ ਦੇ ਦੋਸ਼ਾਂ ਦੇ ਵਿੱਚ ਉਸ ਦੀ ਪਹਿਲਾਂ ਦੀ ਸਜ਼ਾ ਦੇ ਕਾਰਨ ਉਸ ਨੂੰ ਹਟਾਉਣ ਯੋਗਤਾ ਦਾ ਦੋਸ਼ ਵੀ ਲਗਾਇਆ ਗਿਆ ਸੀ।
ਕੈਨੇਡਾ ਦੇ ਰੱਖਿਆ ਮੰਤਰੀ ਡੇਵਿਡ ਮੈਂਗੀਟੀ ਨੇ ਕਿਹਾ ਹੈ ਕਿ ਫੈਡਰਲ ਸਰਕਾਰ ਇਹ ਵਿਚਾਰ ਕਰ ਰਹੀ ਹੈ ਕਿ ਕੈਨੇਡਾ ਨੂੰ ਵੀ ਜਿਹੜਾ ਹੈ ਉਹ ਕੁਝ ਯੂਰਪੀ ਦੇਸ਼ਾਂ ਦੀ ਤਰ੍ਹਾਂ ਯੂਕਰੇਨ ਦੇ ਨਾਲ ਇੱਕ ਨਵਾਂ ਰੱਖਿਆ ਸਮਝੌਤਾ ਕਰਨਾ ਚਾਹੀਦਾ ਹੈ, ਜਿਸ ਤਹਿਤ ਫੌਜੀ ਸਾਜ਼ੋ ਸਮਾਨ ਦਾ ਯੂਕਰੇਨ ਦੇ ਨਾਲ ਮਿਲ ਕੇ ਉਤਪਾਦਨ ਕੀਤਾ ਜਾ ਸਕੇ। ਉਹਨਾਂ ਨੇ ਕਿਹਾ ਹੈ ਕਿ ਇਹ ਵਿਚਾਰ ਰੱਖਿਆ ਮੰਤਰਾਲੇ ਅਤੇ ਕੈਨੇਡੀਅਨ ਆਰਮਡ ਫੋਰਸਸ ਦੇ ਵੱਲੋਂ ਗੰਭੀਰਤਾ ਨਾਲ ਵਿਚਾਰ ਅਧੀਨ ਹੈ। ਰੂਸ ਦੇ ਨਾਲ ਆਪਣੀ ਜੰਗ ਦੌਰਾਨ ਯੂਕਰੇਨ ਲੜਾਕੂ ਡਰੋਨ ਟੈਕਨੋਲੋਜੀ ਦੇ ਵਿੱਚ ਵਿਸ਼ਵ ਲੀਡਰ ਬਣ ਕੇ ਜਿਹੜੇ ਨੇ ਉਹ ਡੈਨਮਾਰਕ ਵਰਗੇ ਦੇਸ਼ਾਂ ਨੇ ਫੌਜੀ ਉਪਕਰਨ ਪ੍ਰੋਜੈਕਟਾਂ ਦੇ ਲਈ ਯੂਕਰੇਨ ਦੇ ਨਾਲ ਸਹਿ ਉਤਪਾਦਨ ਯੋਜਨਾਵਾਂ ਦਾ ਐਲਾਨ ਕੀਤਾ ਹੈ। ਮੈਂਗੇਟੀ ਨੇ ਜਿਹੜਾ ਹੈ ਉਹ ਕਿਹਾ ਹੈ ਕਿ ਰੀਗਾ ਸ਼ਹਿਰ ਦੇ ਵਿੱਚ ਜਿਹੜਾ ਕੈਨੇਡੀਅਨ ਦੂਤਾਵਾਸ ਤੇ ਕੈਨੇਡੀਅਨ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਇਹ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਇਸ ਹਫ਼ਤੇ ਦੇ ਯੂਰਪ ਯਾਤਰਾ ਦਾ ਉਹਨਾਂ ਦਾ ਅੰਤ ਸੀ ਔਰ ਇਸ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨੀਦਰਲੈਂਡ ਦੇ ਹੇਗ ਸ਼ਹਿਰ ਦੇ ਵਿੱਚ ਹੋਏ ਨਾਟੋ ਸੰਮੇਲਨ ਦੌਰਾਨ ਕੈਨੇਡਾ ਦੇ ਵੱਲੋਂ ਇੱਕ ਵੱਡੀ ਰੱਖਿਆ ਵਚਨਬੱਧਤਾ ਦਾ ਐਲਾਨ ਕੀਤਾ। ਉਹਨਾਂ ਨੇ ਬ੍ਰਸਲਜ਼ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਅਤੇ ਯੂਰਪੀਅਨ ਯੂਨੀਅਨ ਇੱਕ ਨਵਾਂ ਸੁਰੱਖਿਆ ਤੇ ਰੱਖਿਆ ਖਰੀਦਦਾਰੀ ਸਮਝੌਤਾ ਕਰਨਗੇ। ਮੈਂਗੇਟੀ ਨੇ ਕਿਹਾ ਹੈ ਕਿ ਕੈਨੇਡਾ ਨੂੰ ਇਸ ਨਵੇਂ ਸਮਝੌਤੇ ਰਾਹੀਂ ਯੂਰਪ ਦੇ ਵੱਲੋਂ ਮਿਲਣ ਵਾਲੇ ਰੱਖਿਆ ਲੋਨਾਂ ਦਾ ਵੀ ਲਾਭ ਚੁੱਕਣ ਦੀ ਜਿਹੜੀ ਹੈ ਉਹ ਲੋੜ ਹੈ ਤੇ ਉਹਨਾਂ ਕਿਹਾ ਕਿ ਕੈਨੇਡਾ ਸਰਕਾਰ ਯੂਰਪੀ ਦੇਸ਼ਾਂ ਦੇ ਨਾਲ ਮਿਲ ਕੇ ਥੋਕ ਖਰੀਦ ਦਾ ਇਰਾਦਾ ਰੱਖਦੀ ਹੈ, ਜਿਸ ਦੇ ਨਾਲ ਰੱਖਿਆ ਉਪਕਰਨ ਖਰੀਦਣ ਉੱਤੇ ਜਿਹੜਾ ਹੈ ਉਹ ਖਰਚ ਘਟੇਗਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇਹ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲਿਆਂ ਸਾਲਾਂ ਦੇ ਵਿੱਚ ਆਪਾਂ ਦੇਖ ਰਹੇ ਸੀਗੇ ਕਿ ਕਿਵੇਂ ਸਾਰੇ ਕੈਨੇਡਾ ਦੇ ਸ਼ਹਿਰਾਂ ਵਿੱਚ ਜਿਹੜੀ ਰਿਹਾਇਸ਼ ਦੀ ਪ੍ਰੋਬਲਮ ਆ ਰਹੀ ਸੀਗੀ ਲੋਕਾਂ ਨੂੰ, ਤੇ ਜਿੱਥੇ ਹੋਰਾਂ ਸ਼ਹਿਰਾਂ 'ਚ ਸੀ ਉੱਥੇ ਐਡਮਿੰਟਨ ਦੇ ਵਿੱਚ ਵੀ ਇਹ ਗੱਲਬਾਤ ਚੱਲ ਰਹੀ ਸੀਗੀ। ਤੇ ਐਡਮਿੰਟਨ ਦੀ ਕੌਂਸਲ ਨੇ ਪਿੱਛੇ ਜਿਹੇ ਫੈਸਲਾ ਲਿਆ ਸੀਗਾ ਕਿ ਪੁਰਾਣੇ ਘਰ ਜਿਹੜੇ ਸੀਗੇ ਉਹਨਾਂ ਨੂੰ ਢਾਹ ਕੇ ਤਾਂ ਉੱਥੇ ਨਵੇਂ ਬਣਾਏ ਜਾ ਸਕਦੇ ਆ, ਵੱਡੇ ਬਣਾਏ ਜਾ ਸਕਦੇ ਆ, ਡੂਪਲੈਕਸ ਵਗੈਰਾ ਬਣਾਏ ਜਾ ਸਕਦੇ ਆ। ਉਹਨੂੰ ਇਨਫਿਲ ਕਿਹਾ ਜਾ ਰਿਹਾ ਸੀਗਾ ਵੀ ਇਨਫਿਲ ਜਿਹੜੀ ਆ ਡਿਵੈਲਪਮੈਂਟ ਕੀਤੀ ਜਾਵੇ। ਅੱਛਾ ਜੀ, ਉਹ ਸ਼ੁਰੂ ਹੋ ਗਈ। ਹੁਣ ਹੁੰਦਾ ਕੀ ਆ ਕਿ ਬਹੁਤ ਸਾਰੇ ਜਿਹੜੇ ਲੋਕਾਂ ਨੇ ਉਹ ਕੰਮਕਾਰ ਕਰਨਾ ਸ਼ੁਰੂ ਕੀਤਾ, ਉਹ ਉਹਦੇ ਚੋਂ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਖੱਟਣਾ ਚਾਹੁੰਦੇ ਆ। ਕਈਆਂ ਨੇ ਯਾਨੀ ਕਿ ਬਲਾਕ ਦੇ ਵਿਚਾਲੇ ਜਿਹੇ ਵੱਡੇ ਸਾਰੇ ਕੋਈ ਨਾ ਕੋਈ ਬਿਲਡਿੰਗ ਖੜ੍ਹੀ ਕਰ ਦਿੱਤੀ। ਹੁਣ ਜਿਹੜੇ ਉਹਦੇ ਆਲੇ ਦੁਆਲੇ ਘਰ ਸੀਗੇ ਉਹਨਾਂ ਦਾ ਤਾਂ ਸਾਰੀ ਦਿੱਖ ਹੀ ਬਦਲ ਗਈ ਫਿਰ। ਹੁਣ ਇਹਨਾਂ ਗੱਲਾਂ ਨੂੰ ਦੇਖਦਿਆਂ ਹੋਇਆਂ ਜਦੋਂ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਤਾਂ ਜੀ ਸਾਡੇ ਸ਼ਹਿਰ ਦੇ ਜਿਹੜੇ ਅਗਲੀ ਇਲੈਕਸ਼ਨ ਦੇ ਵਿੱਚ ਮੇਅਰ ਦੇ ਉਮੀਦਵਾਰ ਨੇ ਟਿਮ ਕਾਰਟਮਲ ਹੁਰੀ, ਔਰ ਇਸ ਵੇਲੇ ਉਹ ਸਿਟੀ ਦੇ ਕਾਉਂਸਲਰ ਆ, ਉਹਨਾਂ ਨੇ ਹੁਣ ਇੱਕ ਮੋਸ਼ਨ ਲਿਆਂਦਾ ਵੀ ਭਾਈ ਇਹ ਜਿਹੜੀ ਇਨਫਿਲ ਡਿਵੈਲਪਮੈਂਟ ਹੈਗੀ ਆ ਇਹਦੇ ਤੇ ਹਾਲ ਦੀ ਘੜੀ ਥੋੜ੍ਹੀ ਰੋਕ ਲਾਈ ਜਾਵੇ। ਔਰ ਉਹਦਾ ਰੋਕ ਦਾ ਕਾਰਨ ਉਹਨਾਂ ਨੇ ਇਹੀ ਦੱਸਿਆ ਵੀ ਜਿਹੜੇ ਆਮ ਤੌਰ ਤੇ ਅੱਗੇ ਘਰ ਢਾਹ ਕੇ, ਜੇ ਉਹ ਫਰਜ਼ ਕਰੋ ਡੂਪਲੈਕਸ ਬਣ ਗਿਆ ਜਾਂ ਪਤਲੇ ਘਰ ਦੋ ਬਣਾ ਕੇ ਉੱਚੇ ਕਰ ਦਿੱਤੇ, ਉਹ ਹਜੇ ਚੱਲ ਰਹੇ ਸੀ। ਪਰ ਹੁਣ ਕੀ ਹੋਇਆ ਜੀ ਵੀ ਲੋਕਾਂ ਨੇ ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦਾ ਕਰਕੇ ਜਿਹੜੇ ਆਲੇ ਦੁਆਲੇ ਉੱਥੇ ਲੋਕ ਕਹਿੰਦੇ ਸੀ ਉਹ ਤਾਂ ਸਾਡੀ ਜੀ ਨੇਬਰਹੁੱਡ ਦੀ ਸ਼ਕਲ ਹੀ ਬਦਲ ਦਿੱਤੀ ਆ, ਪਾਰਕਿੰਗ ਦੀਆਂ ਪ੍ਰੋਬਲਮਸ ਆਉਣ ਲੱਗ ਪਈਆਂ ਤੇ ਹੋਰ ਇਸ ਤਰ੍ਹਾਂ ਦੇ ਜਿਹੜੇ ਉੱਥੇ ਟ੍ਰੈਫਿਕ ਦਾ ਇਸ਼ੂ ਹੋ ਗਿਆ। ਉਹਨਾਂ ਨੂੰ ਮੱਦੇਨਜ਼ਰ ਦੇਖਦਿਆਂ ਲੋਕਾਂ ਨੇ ਸ਼ਿਕਾਇਤ ਕੀਤੀ ਤੇ ਟਿਮ ਕਾਰਟਮੈਲ ਹੋਰਾਂ ਨੇ ਹੁਣ ਇਹ ਮੋਸ਼ਨ ਜਿਹੜਾ ਜੀ ਲੈ ਆਂਦਾ ਤੇ ਉਹ ਅਗਲੇ ਹਫਤੇ ਉਹਦੇ ਤੇ ਡਿਸਕਸ਼ਨ ਜਿਹੜੀ ਆ ਉਹ ਹੋਵੇਗੀ। ਉਹ ਕਹਿੰਦੇ ਵੀ ਇਹ ਇੱਕ ਕਿਸਮ ਦਾ ਮੋਰੇਟੋਰੀਅਮ ਲਾਇਆ ਜਾਵੇ, ਇਨਫਿਲ ਡਿਵੈਲਪਮੈਂਟ ਬਿਲਕੁਲ ਰੋਕੀ ਜਾਵੇ ਔਰ ਇਹ ਫੈਸਲਾ ਲੈਣ ਤੋਂ ਬਾਅਦ ਫੇਰ ਦੁਬਾਰਾ ਉਸ ਗੱਲ ਨੂੰ ਸ਼ੁਰੂ ਕਰੇ। ਉਹ ਕਹਿੰਦੇ ਵੀ ਠੀਕ ਆ, ਸਾਨੂੰ ਚਾਹੀਦੀ ਆ, ਪਰ ਜਿਸ ਤਰ੍ਹਾਂ ਦੇ ਬਣ ਰਹੇ ਨੇ ਉਹ ਘਰ ਜਾਂ ਡਿਵੈਲਪਮੈਂਟ ਜਿਹੜੀ ਹੋ ਰਹੀ ਆ, ਉਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਆ ਉਹ ਅਪਸੈਟ ਹੋ ਰਹੇ ਨੇ। ਅੱਛਾ, ਜਿਹੜੇ ਇਸ ਗੱਲ ਦੇ ਹਾਮੀ ਹੈਗੇ ਆ, ਉਹ ਕਹਿੰਦੇ ਦੇਖੋ ਜੀ, ਜੇ ਇੱਦਾਂ ਕੀਤਾ, ਇਹ ਬਹੁਤ ਕਹਿੰਦੇ ਟਿਮ ਕਾਰਟਮੈਲ ਹੋਰਾਂ ਨੇ ਇਰਰਿਸਪੌਂਸੀਬਲ ਜਿਹੀ ਗੱਲ ਕਰ ਦਿੱਤੀ ਆ, ਇਹਦੇ ਨਾਲ ਲੋਕਾਂ ਦੇ ਟੈਕਸ ਵੱਧ ਜਾਣੇ ਆ ਗਾਹਾਂ ਨੂੰ। ਸੋ ਇਸ ਤਰ੍ਹਾਂ ਦੀ ਗੱਲ ਜਿਹੜੀ ਕਹੀ ਜਾਂਦੀ ਆ, ਆਮ ਤੌਰ ਤੇ ਹੁਣ ਲੋਕ ਦੇਖ ਰਹੇ ਆ ਭਈ ਟੈਕਸ ਤਾਂ ਆਲਰੇਡੀ ਬਹੁਤ ਵਧੇ ਹੋਏ ਆ, ਹੋਰ ਹੁਣ ਕਿੰਨੇ ਕੁ ਵਧਣੇ ਜੀ। ਇਸ ਗੱਲ ਦੇ ਉੱਤੇ ਲੋਕ ਦੁਖੀ ਵੀ ਹੋਏ ਨੇ ਔਰ ਦੂਸਰੇ ਪਾਸੇ ਜਿਹਨਾਂ ਲੋਕਾਂ ਦੇ ਘਰਾਂ ਤੇ ਇਫੈਕਟ ਪੈ ਰਿਹਾ, ਉਹ ਵੀ ਬਹੁਤ ਫਿਕਰਮੰਦ ਨੇ ਵੀ ਭਾਈ ਸਾਡਾ ਜਿਹੜਾ ਰਹਿਣ ਸਹਿਣ ਦਾ ਢੰਗ ਤਰੀਕਾ ਇੰਨਿਆਂ ਸਾਲਾਂ ਤੋਂ ਚੱਲਿਆ ਆ ਰਿਹਾ ਸੀ, ਉਹ ਇੱਕਦਮ ਬਦਲ ਦਿੱਤਾ ਗਿਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।